ਸਾਡੀ ਗੱਡੀ ਨਵੀਂ ਲਾਂਚ ਹੋਈ ਹੈ, ਜਿਹੜੀ ਸਾਡੀ 15 ਲੱਖ ਤੋਂ ਸਟਾਰਟ ਹੈ।
ਇਹ 6 ਸੀਟਰ, 7 ਸੀਟਰ ਵਿੱਚ ਲਾਂਚ ਹੋਈ ਹੈ, ਪੂਰੀ ਫੈਮਿਲੀ ਪੈਕੇਜ ਹੈ।
Live Bharat ਦੇ ਰਫਤਾਰ ਪ੍ਰੋਗਰਾਮ 'ਚ ਅੱਜ ਤੁਹਾਨੂੰ ਦਿਖਾਵਾਂਗੇ ਬੋਲਡ new hyundai ALCAZAR ਦੀ ਗੱਡੀ, ਜੋ ਕਿ ਅੱਜ ਲਾਂਚ ਹੋ ਗਈ ਹੈ। ਬਹੁਤ ਹੀ ਜ਼ਿਆਦਾ ਬੋਲਡ ਨਾਮ ਤੋਂ ਵੀ ਤੇ ਆਪਣੀ ਲੁੱਕ ਤੋਂ ਵੀ ਬੋਲਡ ਹੈ। ਤੇ ਗੱਲ ਕਰੀਏ ਇਹਦੀ ਗੱਡੀ ਦੀ, ਜਿਹੜੀ ਲੁੱਕ ਜਿਹੜੀ ਹੈ ਆਪਣੇ ਆਪ 'ਚ ਤੁਹਾਨੂੰ ਇੱਕ ਅਟਰੈਕਸ਼ਨ ਦੇ ਰਹੀ ਹੈ। ਤੁਸੀਂ ਦੇਖ ਸਕਦੇ ਹੋ ਫਰੰਟ ਜਿਹੜੀ ਹੈ ਕ੍ਰੋਮ ਲਾਈਟ ਜਿਹੜੀ LED light ਜਿਹੜੀ ਦੇ ਰਹੀ ਹੈ, ਇੱਕ ਵੱਖਰਾ ਹੀ ਲੁੱਕ ਤੁਹਾਨੂੰ ਗੱਡੀ 'ਚ ਦੇਣਗੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮਤਲਬ ਕਿ ਆਪਾਂ ਗੱਲ ਕਰੀਏ ਜਿਹੜੀ ਆ ਹੁਣ ਦੀ ਹੈ, ਜਿਹੜੀ ਆ ਬਹੁਤ ਹੀ ਜ਼ਿਆਦਾ ਅਟਰੈਕਟਿਵ ਗੱਡੀ ਜਿਹੜੀ ਹੈ hyundai ਦੀ ਕਵਾਂਗੇ ਤੇ ਗਲਤ ਨਹੀਂ ਹੋਏਗਾ। ਨਵੇਂ ਨਵੇਂ ਫੀਚਰਸ ਨਾਲ ਵੈਸੇ ਵੀ ਗੱਡੀਆਂ ਬਹੁਤ ਜ਼ਿਆਦਾ ਲਾਂਚ ਹੋ ਰਹੀਆਂ, ਪਰ hyundai ਦੀ ਗੱਲ ਕਰੀਏ, hyundai ਆਪਣੇ ਆਪ 'ਚ ਇੱਕ ਬ੍ਰਾਂਡ ਜਿਹੜਾ ਉਹ ਬਹੁਤ ਜ਼ਿਆਦਾ ਲੋਕਾਂ ਦੇ ਅੰਦਰ ਘਰ ਕਰ ਗਿਆ ਤੇ ਨਵੀਂ ਨਵੀਂ ਟੈਕਨੋਲੋਜੀ ਤੇ ਡਿਜ਼ਾਈਨ ਦੇ ਵਿੱਚ ਬਹੁਤ ਜ਼ਿਆਦਾ ਸ਼ੁਮਾਰ ਹੋਇਆ। ਤੇ ਅੱਜ ਆਪਾਂ ਗੱਲ ਕਰਾਂਗੇ ਸਰਬਜੀਤ ਸਿੰਘ ਨਾਲ, ਜੋ ਕਿ ਕੰਪਨੀ ਦੇ ਪ੍ਰਮੋਟਰ ਹੈ। ਤੇ ਸਰਬਜੀਤ ਸਿੰਘ, ਸਵਾਗਤ ਤੁਹਾਡਾ Live Bharat ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੁਹਾਡਾ ਸਰ ਸਰਬਜੀਤ ਸਿੰਘ ਨਾਮ ਹੈ ਜੀ, ਨਾਵਲਟੀ hyundai ਅੰਮ੍ਰਿਤਸਰ GT road ਤੋਂ ਜੀ। ਇਹ ਅੱਜ ਆਪਾਂ ਨਵੀਂ ਗੱਡੀ ਲਾਂਚ ਕੀਤੀ ਹੈ, ਦਾ ਬੋਲਡ new hyundai ALCAZAR। ਉਹਦੇ ਵਿੱਚ ਬਹੁਤ ਵਧੀਆ ਫੀਚਰਸ ਦਿੱਤੇ ਗਏ ਨੇ, ਜੋ ਐਡ ਔਨ ਕੀਤੇ ਗਏ ਨਿਊ ਫੀਚਰਸ। ਔਰ ਪਹਿਲਾਂ ਤੇ ਗੱਲ ਕਰੀਏ, ਪਹਿਲਾਂ ਤੇ ਇਹਦੀ ਬੋਲਡ ਲੁੱਕ ਦੀ ਗੱਲ ਕਰੀਏ ਕਿ ਪਹਿਲਾਂ ਜਿਹੜੀ ਸ਼ੇਪ ਦਿੱਤੀ ਗਈ, ਐਚ ਸ਼ੇਪ ਦੇ ਵਿੱਚ LED ਲਾਈਟਾਂ ਦਿੱਤੀਆਂ ਗਈਆਂ ਨੇ ਐਚ ਸ਼ੇਪ ਦੇ ਵਿੱਚ। ਔਰ ਇਹਦੀ ਬੋਲਡ ਲੁੱਕ ਦੇ ਬਣਾਉਣ ਵਾਸਤੇ ਇਹਦੀ ਬਲੈਕ ਗ੍ਰਿਲ ਦਿੱਤੀ ਗਈ ਆ। ਉਹਦੇ ਵਿੱਚ ਫਰੰਟ ਕੈਮਰਾ ਔਰ ਫਰੰਟ ਪਾਰਕਿੰਗ ਸੈਂਸਰ ਵੀ ਦਿੱਤੇ ਗਏ ਨੇ। ਔਰ
ਫਰੰਟ ਕੈਮਰਾ, ਜਿਸ ਤਰ੍ਹਾਂ ਕਿ ਲੋਕਾਂ ਦੀ ਅੱਜ ਡਿਮਾਂਡ ਬਹੁਤ ਜ਼ਿਆਦਾ ਫਰੰਟ ਕੈਮਰਾ ਦੀ, ਤੇ ਦੂਸਰੀ ਜਿਹੜੀ ਲਾਈਟ ਤੁਸੀਂ ਲਾਈਟਿੰਗ ਜਿਹੜੀ ਦਿੱਤੀ ਹੈ LED light, ਇਹਦੇ ਨਾਲ ਗੱਡੀ ਦੀ ਇੱਕ ਮਾਡਰਨ ਲੁੱਕ ਜਿਹੜੀ ਹੈ ਨਾ
ਉਹਦੇ ਨਾਲ ਬਹੁਤ ਵਧੀਆ ਲੁੱਕ ਲੱਗਦੀ ਹੈ ਗੱਡੀ, ਮਾਡਰਨ ਲੁੱਕ ਬਹੁਤ ਬੋਲਡ ਬੋਲਡ ਅਟਰੈਕਟਿਵ ਕਰ ਰਹੀ ਹੈ ਬੋਲਡ ਲੁੱਕ ਬਣਾਉਣ ਦੇ ਨਾਲ ਗੱਡੀ ਦੀ। ਔਰ ਜੋ ਇਹਦੇ ਵਿੱਚ ਫੀਚਰਸ ਐਡ ਔਨ ਕੀਤੇ ਗਏ ਨੇ, ਇਹਦੇ ਵਿੱਚ ਜੋ ਐਡ ਔਨ ਲੈਵਲ 2 ਅਡਾਸ ਦਿੱਤਾ ਗਿਆ ਫੀਚਰ। ਔਰ ਇਹਦੇ ਵਿੱਚ ਨਾਲ ਆਪਾਂ ਨੂੰ ਜਿਹੜੀ ਡਰਾਈਵਰ ਸੀਟ 8 ਵੇ ਐਡਜਸਟੇਬਲ ਸੀ, ਹੁਣ ਜਿਹੜੀ ਇਲੈਕਟ੍ਰੋਨਿਕ 8 ਵੇ ਐਡਜਸਟੇਬਲ ਪੈਸੰਜਰ ਸੀਟ ਵੀ ਦਿੱਤੀ ਗਈ ਹੈ। ਡਰਾਈਵਰ ਸੀਟ ਔਰ ਪੈਸੰਜਰ ਸੀਟ ਵੀ ਨਾਲ ਇਲੈਕਟ੍ਰੋਨਿਕ ਸੀਟ ਦਿੱਤੀ ਗਈ ਆ। ਉਹਦੇ ਵਿੱਚ ਪਹਿਲਾਂ ਫਰੰਟ ਸੀਟਾਂ ਵੈਂਟੀਲੇਟਰ ਆਉਂਦੀਆਂ, ਹੁਣ ਬੈਕ ਤੇ ਵੀ ਜਿਹੜੀਆਂ ਵੈਂਟੀਲੇਟਰ ਸੀਟਾਂ ਆਉਂਦੀਆਂ। ਔਰ 6 ਸੀਟਰ ਵਿੱਚ ਉਹ 7 ਸੀਟਰ ਵਿੱਚ ਲਾਂਚ ਹੋਈ ਹੈ ਗੱਡੀ। ਔਰ ਇਹਦੇ ਵਿੱਚ
ਯਾਨੀ ਕਿ 6 ਸੀਟਰ, 7 ਸੀਟਰ ਦੋਨਾਂ ਦੇ ਵਿੱਚ ਲਾਂਚ ਹੋਈ ਹੈ। ਤੇ ਦੂਸਰੀ ਗੱਲ ਕਰੀਏ, ਵੇਰੀਐਂਟ ਜਿਹੜਾ ਪੈਟਰੋਲ ਡੀਜ਼ਲ ਦੋਨੋਂ ਵੇਰੀਐਂਟ 'ਚ ਹੈ?
ਹਾਂਜੀ, ਪੈਟਰੋਲ ਔਰ ਡੀਜ਼ਲ ਦੋਨੋਂ ਵੇਰੀਐਂਟ ਆ ਰਹੇ ਨੇ ਜੀ।
ਤੇ ਗੱਡੀ ਦੀ ਜਿਹੜੀ ਹੈ ਤੁਸੀਂ ਲੁੱਕ ਦੇਖ ਰਹੇ ਹੋ, ਲੁੱਕ ਬਹੁਤ ਹੀ ਜ਼ਿਆਦਾ ਵਧੀਆ ਹੈ। ਤੇ ਦੂਸਰੀ ਗੱਡੀ ਦੀ ਟੈਸਟ ਡਰਾਈਵ ਲਈ ਤੁਸੀਂ hyundai ਦੇ ਨਾਵਲਟੀ hyundai ਅੰਮ੍ਰਿਤਸਰ ਤੇ ਵਿਜ਼ਿਟ ਕਰ ਸਕਦੇ ਹੋ। ਨਾਲ ਹੀ ਤੁਹਾਨੂੰ ਅੰਦਰ ਦੇ ਫੀਚਰ ਵੀ ਦਿਖਾਉਂਦੇ ਹਾਂ ਗੱਡੀ ਦੇ ਅੰਦਰ ਦੀ ਲੁੱਕ ਜਿਹੜੀ ਹੈ। ਵੈਸੇ ਤਾਂ ਗੱਡੀ ਦੀ ਐਂਟਰੈਂਸ ਤੋਂ ਹੀ ਪਤਾ ਚੱਲ ਰਿਹਾ ਕਿ ਅੰਦਰ ਦੀ ਜਿਹੜੀ ਲੁੱਕ ਹੈ ਬਹੁਤ ਹੀ ਜ਼ਿਆਦਾ ਤੁਹਾਨੂੰ ਅਟਰੈਕਟਿਵ ਲੁੱਕ ਦੇਣ ਵਾਲੀ ਹੈ। ਤੇ ਤੁਹਾਨੂੰ ਅੰਦਰ ਦੇ ਫੀਚਰ ਵੀ ਤੁਹਾਨੂੰ ਦਿਖਾਉਂਦੇ ਹਾਂ। ਤੇ ਜੇ ਅੰਦਰ ਦੀ ਲੁੱਕ ਦੀ ਗੱਲ ਕਰੀਏ ਤੇ ਅੰਦਰ ਤੁਸੀਂ ਦੇਖ ਸਕਦੇ ਹੋ ਕਿੰਨੀ ਹੀ ਬੋਲਡ ਲੁੱਕ ਦਿੱਤੀ ਗਈ ਹੈ। ਤੇ ਨਾਲੇ 10 ਇੰਚੀ ਦੀ ਤੁਹਾਨੂੰ LED display ਮਿਲ ਜਾਏਗੀ। ਉਸ ਦੇ ਨਾਲ ਨਾਲ ਹੋਰ ਵੀ ਕਈ ਫੀਚਰ ਹੈ ਜੋ ਸਾਨੂੰ ਸਰਬਜੀਤ ਸਿੰਘ ਜੀ ਦੱਸਣਗੇ।
ਹਾਂਜੀ, ਇਹਦੇ ਪਹਿਲਾਂ ਵੇਖਿਆ ਜਾਵੇ ਕਿ ਸਰ ਇਹਦੇ ਵਿੱਚ ਜੋ ਪਹਿਲਾਂ ਆਉਂਦੇ 10 ਇੰਚ ਦੀ ਸਕਰੀਨ ਬਿਲਕੁਲ ਨਾਲ ਹੀ ਸਲਾਈਡ ਦਿੱਤੀ ਗਈ ਹੈਗੀ ਆ ਮੀਟਰ ਦੇ ਨਾਲ, ਬਿਲਕੁਲ ਇਲੈਕਟ੍ਰੋਨਿਕ ਮੀਟਰ ਐਡਜਸਟੇਬਲ।
ਔਰ ਇਹਦੇ ਵਿੱਚ ਨਾਲ ਲੈਵਲ 2 ਦੇ ਅਡਾਸ ਦੇ ਫੀਚਰ ਨਾਲ ਆ ਗਏ। ਔਰ ਇਹਦੇ ਵਿੱਚ ਫਰੰਟ ਤੇ ਵਾਇਰਲੈਸ ਚਾਰਜਰ ਵੀ ਔਰ ਬੈਕ ਤੇ ਵੀ ਵਾਇਰਲੈਸ ਚਾਰਜਰ ਆ ਜਾਏਗਾ। ਇਹਦੇ ਵਿੱਚ ਪਿੱਛੇ ਵੀ ਵਾਇਰਲੈਸ ਚਾਰਜਰ ਦਿੱਤਾ ਗਿਆ ਹੈ।
ਯਾਨੀ ਕਿ ਬੋਥ ਸਾਈਡ ਵਾਇਰਲੈਸ ਚਾਰਜਰ ਮਿਲ ਜਾਏਗਾ।
ਹਾਂਜੀ, ਤੁਹਾਨੂੰ ਡੂਲ ਡੂਲ ਵਾਇਰਲੈਸ ਚਾਰਜਰ ਵੀ ਆ ਜਾਏਗਾ ਇਹਦੇ ਵਿੱਚ ਨਾਲ। ਇਹਦੇ ਵਿੱਚ ਬਲੂ ਲਿੰਕ ਐਡ ਔਨ ਹੋ ਜਾਏਗਾ ਇਹਦੇ ਵਿੱਚ ਨਾਲ, ਬਲੂ ਲਿੰਕ ਵੀ ਹੈ, ਸਨ ਗਲਾਸ ਹੋਲਡਰ ਵੀ ਆ ਜਾਏਗਾ ਨਾਲ ਇਹਦੇ ਵਿੱਚ ਨਾਲ, ਪੈਨਾਰੋਮਿਕ ਸਨਰੂਫ ਵੀ ਆ ਜਾਏਗਾ ਸਰ ਨਾਲ ਜੋ ਇਹਦੇ ਵਿੱਚ ਨਾਲ ਤੁਹਾਨੂੰ। ਔਰ ਇਹਦਾ ਜੋ ਫੀਚਰ ਦਿੱਤਾ ਗਿਆ, ਨਾਲ ਡਿਊਲ ਏਸੀ ਦਿੱਤਾ ਗਿਆ ਹੈ। ਪੈਸੰਜਰ ਸੀਟ ਵਾਲਾ ਆਪਣੇ ਹਿਸਾਬ ਨਾਲ ਐਡਜਸਟ ਕਰ ਸਕਦਾ ਏਸੀ ਨੂੰ, ਉਹ ਡਰਾਈਵਰ ਆਪਣੇ ਹਿਸਾਬ ਨਾਲ ਏਸੀ ਨੂੰ ਐਡਜਸਟ ਕਰ ਸਕਦਾ, ਡਿਊਲ ਏਸੀ।
ਯਾਨੀ ਕਿ ਮੋਸਟਲੀ ਜ਼ਿਆਦਾਤਰ ਡਰਾਈਵਿੰਗ ਦੇ ਟਾਈਮ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਸੀ ਕਿ ਪੈਸੇਂਜਰ ਦੀ ਟੈਂਪਰੇਚਰ ਹੋਰ ਹੈਬਿਟ ਹੈ ਤੇ ਡਰਾਈਵਰ ਦੀ ਹੋਰ ਹੈ, ਉਸ ਚੀਜ਼ ਨੂੰ ਸੋਲਵ ਕਰ ਦਿੱਤਾ ਗਿਆ ਹੈ।
ਉਹ ਚੀਜ਼ ਨੂੰ ਸੋਲਵ ਕਰਕੇ ਦਿੱਤਾ ਗਿਆ ਹੈ ਟੈਂਪਰੇਚਰ ਨੂੰ, ਔਰ ਡਿਊਲ ਏਸੀ ਦਿੱਤਾ ਗਿਆ ਹੈ।
ਤੇ ਇਸ ਦੇ ਨਾਲ ਨਾਲ ਹੋਰ ਕਿਹੜੇ ਨਵੇਂ ਫੀਚਰ ਜਿਹੜੇ ਆ ਉਹ ਐਡ ਕੀਤੇ ਗਏ ਨੇ?
ਨਵੇਂ ਫੀਚਰ ਸਰ ਇਹੀ ਐਡ ਔਨ ਕੀਤੇ ਗਏ ਕਿ ਇਹਦੀ ਜਿਹੜੀ ਕੋ ਡਰਾਈਵਰ ਸੀਟ ਵੀ ਹੈਗਾ, ਉਹ ਵੀ ਵੈਂਟੀਲੇਟਰ ਸੀਟ ਹੈ ਤੇ ਨਾਲ ਉਹ ਜਿਹੜੀ ਹੈ ਇਲੈਕਟ੍ਰੋਨਿਕ 8 ਵੇ ਦੀ ਸੀਟ ਐਡਜਸਟੇਬਲ ਦਿੱਤੀ ਗਈ ਹੈ।
ਯਾਨੀ ਕਿ 8 way seat adjustable with electronic ventilator seat.
with electronic Ventilate seat ਦਿੱਤੀਆਂ ਗਈਆਂ ਸਰ।
ਤੇ ਇਸ ਦੇ ਨਾਲ ਨਾਲ ਸੇਫਟੀ ਫੀਚਰ ਕਿਹੜੇ ਕਿਹੜੇ ਨੇ ਇਹਦੇ 'ਚ?
ਸੇਫਟੀ ਫੀਚਰ ਸਰ ਇਹਦੇ ਵਿੱਚ 6 ਏਅਰ ਬੈਗ ਦਿੱਤੇ ਗਏ ਨੇ, ਜੋ ਮਤਲਬ ਬੇਸਿਕ ਤੋਂ ਲੈ ਕੇ ਟੌਪ ਵੇਰੀਐਂਟ ਤੱਕ 6 ਏਅਰ ਬੈਗ ਆਣਗੇ ਇਹਦੇ ਵਿੱਚ।
ਯਾਨੀ ਕਿ ਸਾਰਿਆਂ ਲਈ 6 ਬੈਗ ਤੁਹਾਨੂੰ ਮਿਲ ਜਾਣਗੇ ਏਅਰ ਬੈਗ।
ਹਾਂਜੀ, ਸੇਫਟੀ ਫੀਚਰ ਹੈ, 6 ਏਅਰ ਬੈਗ ਤੁਹਾਨੂੰ ਮਿਲਣਗੇ ਟੋਟਲ।
ਤੇ 6 ਏਅਰ ਬੈਗ ਦੇ ਨਾਲ ਗੱਡੀ ਮਿਲੇਗੀ। ਤੇ ਗੱਡੀ ਦੀ ਜਿਹੜੀ ਆ ਔਨ ਰੋਡ ਪ੍ਰਾਈਸ ਜਾਂ ਐਕਸ ਸ਼ੋਰੂਮ ਪ੍ਰਾਈਸ ਕੀ ਰਹੇਗਾ?
14,99,000 ਤੋਂ ਗੱਡੀ ਸਟਾਰਟ ਹੋ ਜਾਂਦੀ ਹੈ ਸਰ। ਮਤਲਬ ਬਹੁਤ ਹੀ ਵਧੀਆ ਪ੍ਰਾਈਜ਼ ਜੋ ਨਿਕਲਿਆ ਇਹਦਾ, 14,99,000 ਤੋਂ ਗੱਡੀ ਸਟਾਰਟ ਹੁੰਦੀ।
14,99,000 ਤੋਂ ਸ਼ੁਰੂ ਹੋ ਰਹੀ ਹੈ ਗੱਡੀ। ਤੇ ਗੱਡੀ ਦੀ ਤੁਸੀਂ ਲੁੱਕ ਦੇਖ ਲਿੱਤੀ ਹੈ। ਜੇ ਤੁਸੀਂ ਟੈਸਟ ਡਰਾਈਵ ਲੈਣਾ ਚਾਹੁੰਦੇ ਹੋ ਤਾਂ hyundai ਨਾਵਲਟੀ hyundai ਤੇ ਵਿਜ਼ਿਟ ਕਰੋ। ਤੇ ਇਸ ਦੇ ਨਾਲ ਨਾਲ ਤੁਹਾਨੂੰ ਇਹੀ ਗੱਡੀ ਦਾ ਹੋਰ ਬੈਕ ਸਪੇਸ ਵੀ ਦਿਖਾਉਂਦੇ ਆ, ਬੂਟ ਸਪੇਸ ਵੀ ਦਿਖਾਉਂਦੇ ਆ।
ਅੰਮ੍ਰਿਤਸਰ ਜੀਟੀ ਰੋਡ
ਜੇ ਗੱਡੀ ਦੀ ਬੈਕ ਲੁੱਕ ਦੀ ਗੱਲ ਕਰੀਏ, ਬਹੁਤ ਹੀ ਜ਼ਿਆਦਾ ਵਧੀਆ LED strip light ਦਿੱਤੀ ਗਈ ਹੈ ਤੇ ਆਪਣੇ ਆਪ 'ਚ ਗੱਡੀ ਨੂੰ ਬਹੁਤ ਹੀ ਜ਼ਿਆਦਾ ਬੋਲਡ ਲੁੱਕ ਦਿੰਦੀ ਹੈ। ਇਸ ਦੇ ਨਾਲ ਨਾਲ ਬੂਟ ਸਪੇਸ ਦੀ ਗੱਲ ਕਰੀਏ ਤੇ ਬੂਟ ਸਪੇਸ ਵੀ ਤੁਹਾਨੂੰ ਬੜੀ ਅੱਛੀ ਵੇਲੇ।
180 ਲੀਟਰ ਦਾ ਨਿਊ ਜੋ 180 ਲੀਟਰ ਦਾ ਬੂਟ ਸਪੇਸ ਦਿੱਤਾ ਗਿਆ ਹੈ। ਇਹਦੇ ਵਿੱਚ ਦੋ ਬੈਗ ਆਪਾਂ ਬਹੁਤ ਵਧੀਆ ਰੱਖ ਸਕਦੇ ਨੇ। ਨਾਲ 7 ਸੀਟਰ ਹੋਣ ਦੇ ਬਾਵਜੂਦ ਇਹਦੇ ਵਿੱਚ 180 ਲੀਟਰ ਦਾ ਬੂਟ ਸਪੇਸ ਦਿੱਤਾ ਗਿਆ ਹੈ।
180 ਦਾ ਬੂਟ ਸਪੇਸ ਹੈ। ਅਗਰ ਜੇ ਸੀਟਸ ਅਸੀਂ ਫੋਲਡ ਕਰ ਦਿੰਦੇ ਆ, ਫਿਰ ਕਿੰਨੀ ਕੈਪੈਸਿਟੀ ਬਣ ਜਾਂਦੀ ਹੈ?
ਫਿਰ ਤਾਂ ਸਰ 575 ਲੀਟਰ ਦਾ ਬੂਟ ਸਪੇਸ ਬਣ ਜਾਂਦਾ ਫਿਰ ਤੇ ਬਹੁਤ ਮਤਲਬ ਵਧੀਆ, ਮਤਲਬ ਕਿ ਜੇ ਅਗਰ ਸੀਟਾਂ ਫੋਲਡ ਕਰ ਦਿੰਦੇ ਆ ਤੇ ਬੂਟ ਸਪੇਸ ਕਾਫੀ ਬਣ ਜਾਂਦਾ ਮਤਲਬ।
ਗੱਲ ਕਰੀਏ ਕੰਪਲੀਟ ਫੈਮਿਲੀ car ਜਿਹੜੀ ਹੈ ਉਹ ਇਸ ਵੇਲੇ ਜਿਹੜੀ ਹੈ ਲਗਜ਼ਰੀ car ਜਿਹੜੀ ਹੈ ਉਹ ਆਪਾਂ ਕਰ ਸਕਦੇ ਲਗਜ਼ਰੀ ਫੀਚਰ ਦੇ ਨਾਲ।
ਲਗਜ਼ਰੀ ਫੀਚਰ ਇਹਦੇ ਵਿੱਚ ਸਰ ਸਾਰੇ ਲਗਜ਼ਰੀ ਫੀਚਰ ਹੀ ਹੈ, ਜਿੱਦਾਂ ਮਤਲਬ ਕਿ ਆਪਣੇ ਆਪ ਨੂੰ ਮਤਲਬ ਸੀਟਾਂ ਰਾਓ ਸੀਟਾਂ ਦਿੱਤੀਆਂ ਗਈਆਂ 2 ਪੁਆਇੰਟ ਤੇ, ਮਤਲਬ ਸੀਟ ਆਪਣੇ ਆਪ ਐਡਜਸਟ ਹੋ ਜਾਂਦੀ, ਡਰਾਈਵਰ ਸੀਟ ਆਪਣੇ ਆਪ ਐਡਜਸਟ ਹੋਏਗੀ, ਜਿੱਦਾਂ ਵੀ ਆਪਾਂ ਇਲੈਕਟ੍ਰੋਨਿਕ ਸੈੱਟ ਕਰ ਸਕਦੇ ਹਾਂ।
ਗੱਡੀ ਦੇ ਅੰਦਰ ਦੀ ਫੀਚਰ ਦੀ ਗੱਲ ਕਰੀਏ, ਬਹੁਤ ਜ਼ਿਆਦਾ ਲਗਜ਼ਰੀ ਗੱਡੀ ਇੰਜੋਏ ਜਿਹੜੀ ਤੁਸੀਂ ਕਰ ਸਕਦੇ ਹੋ। ਤੇ ਇਸ ਗੱਡੀ ਦੇ ਨਾਲ ਨਾਲ ਕੰਪਲੀਟ ਫੈਮਿਲੀ ਜਿਹੜੀ ਹੈ ਫੈਮਿਲੀ car ਹੈ ਤੇ ਨਾਲ ਨਾਲ ਇਸ ਦੀ ਗੱਲ ਕਰੀਏ ਤੇ ਜਿਹੜੀ ਹੈ ਲਗਜ਼ਰੀ ਤੁਸੀਂ ਇਸ ਗੱਡੀ ਦੇ ਨਾਲ ਇੰਜੋਏ ਕਰ ਸਕਦੇ ਹੋ। ਤੇ ਗੱਡੀ ਦੇ ਲੁੱਕ ਜਿਹੜੀ ਹੈ ਆਪਣੇ ਆਪ 'ਚ ਬਹੁਤ ਹੀ ਸੋਹਣੀ ਲੁੱਕ ਹੈ। ਤੇ ਗੱਡੀ ਦਾ ਟੈਸਟ ਡਰਾਈਵ ਲੈਣੀ ਹੈ ਤੇ ਨਾਵਲਟੀ hyundai GT road Amritsar ਤੇ ਆਓ, ਤੁਸੀਂ ਇਸ ਦੀ ਟੈਸਟ ਡਰਾਈਵ ਲਓ ਤੇ comment ਕਰਕੇ ਸਾਨੂੰ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਗੱਡੀ ਕਿਸ ਤਰ੍ਹਾਂ ਦੀ ਲੱਗਦੀ ਹੈ, ਇਹਦੀ ਟੈਸਟ ਡਰਾਈਵ ਕਰਕੇ ਤੁਹਾਨੂੰ ਕਿਹੜੇ ਐਕਸਟਰਾ ਫੀਚਰ ਜਿਹੜੇ ਚੰਗੇ ਲੱਗੇ ਆ।